ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਆਪਣੇ ਕੋਲ MPHW MALE ਦਾ ਰਿਜਲਟ ਆ ਚੁੱਕਿਆ ਹੈਗਾ ਤੇ ਸਾਰੇ ਬੱਚੇ ਬੇਟਾ ਰਿਜਲਟ ਨੂੰ ਜ਼ਰੂਰ ਦੇਖਣ। ਜਿਨ੍ਹਾਂ ਬੱਚਿਆਂ ਨੇ ਬੇਟਾ ਮੇਰੇ ਇੰਸਟੀਚਿਊਟ ਤੋਂ ਤਿਆਰੀ ਕੀਤੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਲਗਭਗ ਸਾਰੇ ਹੀ ਬੱਚੇ ਸਿਲੈਕਟ ਹੋਏ ਨੇਗੇ ਤੇ ਤੁਸੀਂ ਦੇਖ ਸਕਦੇ ਹੋ ਬੇਟਾ, ਆਪਣੇ ਇੱਕ ਬੱਚੇ ਦੇ ਬੇਟਾ ਸਭ ਤੋਂ ਹਾਈਐਸਟ ਨੰਬਰ ਸੋਨੀ ਸਿੰਘ ਮਦਨ ਸਿੰਘ ਬੇਟਾ, ਦੇਖੋ 80.75 ਨੰਬਰ ਬੇਟਾ, ਲਗਭਗ 81 ਨੰਬਰ ਬੇਟਾ ਇਹਦੇ ਆਏ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ, ਪੰਜਾਬੀ ਦੇ ਵਿੱਚ 38 ਨੰਬਰ ਆਏ ਹੋਏ ਨੇਗੇ ਤੇ ਆਲਮੋਸਟ ਸਾਰੇ ਕੁਐਸਚਨ ਆਏ ਸੀਗੇ ਆਪਣੇ ਕਰਵਾਏ ਹੋਏ। ਤੇ ਜ਼ਰੂਰ ਬੇਟਾ ਤੁਸੀਂ ਦੇਖੋ, ਜਿਹੜਾ ਰਿਜ਼ਲਟ ਹੈ ਸੋਨੀ ਸਿੰਘ ਦਾ ਬੇਟਾ, ਉਹ ਟੋਪ ਕੀਤਾ ਸੋਨੀ ਸਿੰਘ ਨੇ ਬੇਟਾ ਆਪਣੇ ਕੋਲੋਂ ਤਿਆਰੀ ਕਰਕੇ। ਤੇ ਬਾਕੀ ਬੱਚੇ ਵੀ ਲਗਭਗ ਬੇਟਾ ਬਹੁਤ ਅੱਛੇ ਰਿਜ਼ਲਟ ਆਏ ਨੇ, ਕਿਸੇ ਦੇ 71, 72 ਬੇਟਾ, ਇਸ ਤਰੀਕੇ ਨਾਲ ਸਾਡੇ ਬੱਚਿਆਂ ਦੇ ਜਿਹੜੇ ਰਿਜ਼ਲਟ ਹੈ ਜਿਹੜੇ ਉਹ ਆਏ ਨੇਗੇ। ਤੁਸੀਂ ਦੇਖ ਸਕਦੇ ਹੋਗੇ ਜਿਹੜੇ ਆਏ ਹੋਏ ਨੇਗੇ ਰਿਜ਼ਲਟ ਦੇ ਵਿੱਚ। ਤੇ ਬਾਕੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਸਾਡੇ ਕੋਲੋਂ ਤਿਆਰੀ ਕੀਤੀ ਸੀ। ਬਾਕੀ ਹੁਣ ਆਪਣੇ ਕੋਲ 600 ਪਲੱਸ ਪੋਸਟਾਂ ANM ਦੀਆਂ ਜਲਦੀ ਆ ਰਹੀਆਂ ਤੇ ਤੁਸੀਂ 94630 79680 ਨੰਬਰ 'ਤੇ ਸੰਪਰਕ ਕਰ ਸਕਦੇ ਹੋ ਔਨਲਾਈਨ ਕੋਚਿੰਗ ਲੈਣ ਲਈ। ਬਾਕੀ ਸੇਵਾਦਾਰ, ਤੁਸੀਂ ਬੇਟਾ ਸੇਵਾਦਾਰ ਦੀਆਂ ਪੋਸਟਾਂ ਦੇ ਵਿੱਚ ਕੋਚਿੰਗ ਲੈਣ ਦੇ ਲਈ ਬੇਟਾ ਮੇਰੇ ਨਾਲ ਸੰਪਰਕ ਕਰ ਸਕਦੇ ਹੋਗੇ ਤੇ 94630 79680 ਨੰਬਰ 'ਤੇ ਬੇਟਾ ਕੋਚਿੰਗ ਜ਼ਰੂਰ ਲਵੋ, ਚਾਹੇ ਉਹ ਸੇਵਾਦਾਰ ਦੀਆਂ PSSSB board ਦੀਆਂ ਪੋਸਟਾਂ ਕੱਢੀਆਂ, ਚਾਹੇ ਬੇਟਾ ਆਪਣੇ ਕੋਲ ਮੱਛੀ ਪਾਲਣ ਵਿਭਾਗ ਦੇ ਵਿੱਚ ਮੱਛੀ ਪਾਲਕ ਦੀਆਂ ਪੋਸਟਾਂ ਵੀ ਨਿਕਲੀਆਂ ਹੋਈਆਂ ਹੈਗੀਆਂ, ਉਹਨਾਂ ਦੀ ਕੋਚਿੰਗ ਲੈਣ ਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ ਕੋਲ MLT ਦੀਆਂ ਜਾਂ ਡਾਇਲਿਸਿਸ ਟੈਕਨੀਸ਼ੀਅਨ ਦੀਆਂ ਪੋਸਟਾਂ ਦੀ ਤੁਸੀਂ ਤਿਆਰੀ ਕਰਨ ਲਈ ਵੀ ਤੁਸੀਂ 94630 79680 ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਬੱਚਿਆਂ ਨੇ ਬੇਟਾ ਸਾਡੇ ਕੋਲ ਕੋਚਿੰਗ ਲੈ ਕੇ ਰਿਜ਼ਲਟ ਅੱਛੇ ਆਏ ਨੇ, ਜਾਂ ਫਿਰ ਬੇਟਾ ਜਿਨ੍ਹਾਂ ਨੇ ਕੋਚਿੰਗ ਨਹੀਂ ਲਈ, ਸਾਡੇ YouTube channel ਨੂੰ ਸੁਣ ਕੇ ਬੇਟਾ ਤਿਆਰੀ ਕੀਤੀ ਹੈ, ਉਹ ਕਮੈਂਟ ਬਾਕਸ ਦੇ ਵਿੱਚ ਬੇਟਾ ਆਪਣਾ ਜ਼ਰੂਰ ਕੁਛ ਨਾ ਕੁਛ ਬੇਟਾ ਲਿਖ ਕੇ ਬੇਟਾ ਜ਼ਰੂਰ ਹੌਸਲਾ ਅਫਜ਼ਾਈ ਕਰੋ ਹੋਰ ਬੱਚਿਆਂ ਦੀ ਵੀ ਹਾਂ, ਸਾਡੇ ਇੰਸਟੀਚਿਊਟ ਤੋਂ ਤੁਸੀਂ ਤਿਆਰੀ ਕੀਤੀ, ਚਾਹੇ ਔਨਲਾਈਨ ਨਹੀਂ ਕੀਤੀ ਤਾਂ YouTube channel ਤੋਂ ਹੀ ਕੀਤੀ, ਤਾਂ ਜ਼ਰੂਰ ਲਿਖੋ ਕੁਛ ਨਾ ਕੁਛ। ਬਾਕੀ ਬੇਟਾ ਸਾਰਿਆਂ ਨੂੰ ਬਹੁਤ ਅਗੇਨ ਬਹੁਤ ਮੁਬਾਰਕਾਂ ਤੇ thank you so much for watching my channel Education Hub Ambe Institute Mansa.